ਅਹਿਮ ਖਬਰ ਦੱਸ ਦਈਏ ਕਿ ਡੀਸੀ ਦਫ਼ਤਰਾਂ ਦੇ ਵਿੱਚ ਕਲਮਛੋੜ ਹੜਤਾਲ ਹੈ ਜਿਹੜੀ ਕਿ ਖਤਮ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਮੁੱਖ ਮੰਤਰੀ ਅੱਜ ਮੁਲਾਜ਼ਮਾਂ ਦੇ ਨਾਲ ਮੀਟਿੰਗ ਕਰਨਗੇ ਤੇ ਉੱਥੇ ਹੀ ਮੁੱਖ ਮੰਤਰੀ ਮਾਨ ਅੱਜ ਦੁਪਹਿਰ 12:30 ਵਜੇ ਪੰਜਾਬ ਭਵਨ ਵਿਖੇ ਮੀਟਿੰਗ ਕਰਨਗੇ। ਦੱਸ ਦਈਏ ਕਿ ਕਰੀਬ ਡੇਢ ਮਹੀਨੇ ਤੋਂ ਚੱਲ ਰਹੀ ਹੜਤਾਲ ਦੇ ਕਾਰਨ 52 ਵਿਭਾਗਾਂ ਦਾ ਜਿਹੜਾ ਕਿ ਕੰਮ ਹੈ ਉਹ ਲਗਾਤਾਰ ਪ੍ਰਭਾਵਿਤ ਹੋ ਰਿਹਾ ਸੀ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਦੱਸ ਦਈਏ ਕਿ ਡੀਸੀ ਦਫ਼ਤਰਾਂ ਦੇ ਵਿੱਚ ਜਿਹੜੀ ਕਲਮਛੋੜ ਹੜਤਾਲ ਹੈ ਉਸ ਨੂੰ ਕੀ ਖਤਮ ਕਰ ਦਿੱਤਾ ਹੈ। ਮੁੱਖ ਮੰਤਰੀ ਮਾਨ ਜਿਹੜੇ ਕਿ ਅੱਜ ਮੁਲਾਜ਼ਮਾਂ ਦੇ ਨਾਲ ਮੀਟਿੰਗ ਕਰਨਗੇ। ਮੁੱਖ ਮੰਤਰੀ ਮਾਨ ਅੱਜ ਦੁਪਹਿਰ 12:30 ਵਜੇ ਪੰਜਾਬ ਭਵਨ ਵਿਖੇ ਮੀਟਿੰਗ ਕਰਨਗੇ। ਦੱਸ ਦਈਏ ਕਿ ਡੇਢ ਮਹੀਨੇ ਤੋਂ ਚੱਲ ਰਹੀ ਹੜਤਾਲ ਦੇ ਕਾਰਨ 52 ਵਿਭਾਗਾਂ ਦਾ ਕੰਮ ਹੋ ਰਿਹਾ ਪ੍ਰਭਾਵਿਤ। ਇਸ ਵੇਲੇ ਦੀ ਅਹਿਮ ਜਾਣਕਾਰੀ ਦੱਸ ਦਈਏ ਕਿ ਡੀਸੀ ਦਫ਼ਤਰਾਂ ਦੇ ਵਿੱਚ ਕਲਮਛੋੜ ਹੜਤਾਲ ਹੈ ਜਿਹੜਾ ਕਿ ਉਸ ਨੂੰ ਖਤਮ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਅੱਜ ਜਿਹੜਾ ਕਿ ਮੁਲਾਜ਼ਮਾਂ ਦੇ ਨਾਲ ਮੀਟਿੰਗ ਕਰਨ ਜਾ ਰਹੇ ਨੇ। ਦੱਸ ਦਈਏ ਕਿ ਮੁੱਖ ਮੰਤਰੀ ਮਾਨ ਅੱਜ ਦੁਪਹਿਰ 12:30 ਵਜੇ ਪੰਜਾਬ ਭਵਨ ਚੰਡੀਗੜ੍ਹ ਵਿਖੇ ਮੀਟਿੰਗ ਕਰਨਗੇ ਤੇ ਦੱਸ ਦਈਏ ਕਰੀਬ ਡੇਢ ਮਹੀਨੇ ਤੋਂ ਚੱਲ ਰਹੀ ਹੜਤਾਲ ਦੇ ਕਾਰਨ 52 ਵਿਭਾਗਾਂ ਦਾ ਕੰਮ ਹੈ ਜਿਹੜਾ ਕਿ ਉਹ ਲਗਾਤਾਰ ਪ੍ਰਭਾਵਿਤ ਹੋ ਰਿਹਾ ਸੀ। ਇਸ ਵੇਲੇ ਦੀ ਵੱਡੀ ਤੇ ਅਹਿਮ ਜਾਣਕਾਰੀ ਦੱਸ ਦਈਏ ਕਿ ਡੀਸੀ ਦਫ਼ਤਰਾਂ ਦੇ ਵਿੱਚ ਜਿਹੜੀ ਕਿ ਕਲਮਛੋੜ ਹੜਤਾਲ ਹੈ ਉਸ ਨੂੰ ਖਤਮ ਕਰ ਦਿੱਤਾ ਹੈ। ਤੇ ਉੱਥੇ ਇਸ ਬਾਬਤ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਅੱਜ ਮੁਲਾਜ਼ਮਾਂ ਦੇ ਨਾਲ ਮੀਟਿੰਗ ਕਰਨ ਜਾ ਰਹੇ ਨੇ। ਦੱਸ ਦਈਏ ਕਿ ਮੁੱਖ ਮੰਤਰੀ ਮਾਨ ਅੱਜ ਦੁਪਹਿਰ 12:30 ਵਜੇ ਪੰਜਾਬ ਭਵਨ ਵਿਖੇ ਮੀਟਿੰਗ ਕਰਨਗੇ। ਦੱਸ ਦਈਏ ਕਰੀਬ ਡੇਢ ਮਹੀਨੇ ਤੋਂ ਚੱਲ ਰਹੀ ਹੜਤਾਲ ਦੇ ਕਾਰਨ 52 ਵਿਭਾਗਾਂ ਦਾ ਕੰਮ ਆ ਜਿਹੜਾ ਕਿ ਉਹ ਲਗਾਤਾਰ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਇਸ ਖਬਰ ਬਾਬਤ ਮੇਰੇ ਨਾਲ ਅਮਿਤ ਸੇਠੀ ਫੋਨ ਲਾਈਨ ਤੇ ਜੁੜ ਗਏ ਨੇ। ਜੀ ਅਮਿਤ, ਡੀਸੀ ਦਫ਼ਤਰਾਂ ਦੇ ਵਿੱਚ ਜਿਹੜੀ ਕਲਮਛੋੜ ਹੜਤਾਲ ਹੈ ਉਹ ਖਤਮ ਕਰ ਦਿੱਤੀ ਗਈ ਹੈ, ਤਾਂ ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਮੈਂ ਬਿਲਕੁਲ ਕਰਨ ਦੱਸਣਾ ਚਾਹੂੰਗਾ ਕਿ ਪਿਛਲੇ ਲੰਬੇ ਅਰਸੇ ਤੋਂ ਜਾਂ ਜਿਸ ਤਰ੍ਹਾਂ ਵੀ ਯੂਨੀਅਨ ਦੀਆਂ ਮੰਗਾਂ ਸੀਗੀਆਂ, ਕਲਮਛੋੜ ਜਿਹੜੀ ਹੜਤਾਲ ਸੀ ਉਹ ਜਿਹੜਾ ਹੈ ਛੱਡ ਦਿੱਤੀ ਗਿਆ। ਉੱਥੇ ਹੀ ਗੱਲ ਕੀਤੀ ਜਾਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨਾਲ ਜਿਹੜੀ ਹੈ ਕਰੀਬ 12:30 ਵਜੇ ਦੀ ਹੈ ਇੱਕ ਮੀਟਿੰਗ ਵੀ ਜਿਹੜੀ ਹੈ ਪੀਐਸਐਮਐਸਸੀ ਯੂਨੀਅਨ ਦੇ ਲੀਡਰਸ ਜਿਹੜੇ ਨੇ ਉਹ ਕਰਨਗੇ।
ਜੀ
ਬਿਲਕੁਲ ਜਿਹੜੀ ਮੰਗਾਂ ਸੀਗੀਆਂ, ਜਿਹੜੀਆਂ ਜਾਇਜ਼ ਮੰਗ ਸੀ, ਉਹਨੂੰ ਲੈ ਕੇ ਜਿਹੜੀ ਕਿਤੇ ਨਾ ਕਿਤੇ ਸਹਿਮਤੀ ਦਿਖ ਰਹੀ ਹੈ, ਜਿਸ ਤੋਂ ਬਾਅਦ ਜਿਹੜੀ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ।
ਜੀ ਜਮੀਤ, ਕੀ ਮੰਗਾਂ ਕੀ ਸੀ ਮੁਲਾਜ਼ਮਾਂ ਦੀ ਜਿਸ ਕਰਕੇ ਜਿਹੜੀ ਕਿ ਹੜਤਾਲ ਕੀਤੀ ਗਈ ਸੀ?
ਬਿਲਕੁਲ, ਆਪਣਾ ਵੇਤਨ ਨੂੰ ਲੈ ਕੇ ਜਿਹੜੀ ਮੰਗਾਂ ਸੀ ਕਿ ਪਿਛਲੇ ਲੰਬੇ ਅਰਸੇ ਤੋਂ ਵੇਤਨ ਜਿਹੜੇ ਸੀ ਉਹ ਰੁਕੇ ਹੋਏ ਸਨ, ਹੋਰ ਵੀ ਕਈ ਅਲੱਗ-ਅਲੱਗ ਵੱਖ-ਵੱਖ ਮੰਗਾਂ ਸੀ ਤੇ ਕਿਤੇ ਨਾ ਕਿਤੇ ਸਰਕਾਰ ਦੇ ਜਿਹੜੇ ਯੂਨੀਅਨ ਦੇ ਜਿਹੜੇ ਲੀਡਰ ਹੈ ਉਹਨਾਂ ਦੇ ਕਿਸੇ ਨੇ ਸਹਿਮਤੀ ਜਿਹੜੀ ਹੈ ਨੂੰ ਤੇ ਕਰਕੇ ਜਿਹੜੀ ਹੜਤਾਲ ਜਿਹੜੀ ਹੈ ਉਹਨੂੰ ਖਤਮ ਕਰ ਦਿੱਤਾ ਗਿਆ।
ਹੂੰ ਹੂੰ ਜੀ ਜੀ ਜਿਵੇਂ ਪਿਛਲੇ ਡੇਢ ਮਹੀਨੇ ਤੋਂ ਹੜਤਾਲ ਚੱਲ ਰਹੀ ਸੀ ਤਾਂ ਕਈ ਵਿਭਾਗਾਂ ਦਾ ਕੰਮ ਆ ਜਿਹੜਾ ਕਿ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ, ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ, ਲਗਾਤਾਰ ਜਿਸ ਤਰ੍ਹਾਂ ਹੜਤਾਲ ਜਿਹੜੀ ਹੈ ਇੱਕ ਡੇਢ ਮਹੀਨੇ ਦਾ ਸਮਾਂ ਜਿਸ ਤਰ੍ਹਾਂ ਹੋ ਗਿਆ ਸੀਗਾ ਕਿ ਲੋਕ ਉਹਨਾਂ ਨੇ ਆਪਣੇ ਜ਼ਰੂਰੀ ਦਸਤਾਵੇਜ਼ ਜਿਹੜੇ ਉੱਥੇ ਸਾਈਨ ਕਰਵਾਉਣੇ ਸਨ ਜਾਂ ਦਸਤਾਵੇਜ਼ ਲੈਣੇ ਸੀਗੇ, ਤੇ ਲੈ ਕੇ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਕਹਿ ਸਕਦੇ ਹਾਂ ਜਿਹੜੇ ਯੂਨੀਅਨ ਨੇ ਜਿਹੜੇ ਉੱਥੇ ਹੜਤਾਲ ਤੇ ਸੀ ਕਰਮਚਾਰੀ, ਉਹਨਾਂ ਲਈ ਤਾਂ ਰਾਹਤ ਵਾਲੀ ਖਬਰ ਹੈਗੀ ਹੈ, ਪਰ ਆਮ ਲੋਕਾਂ ਵਾਸਤੇ ਵੀ ਰਾਹਤ ਵਾਲੀ ਖਬਰ, ਕਿਉਂਕਿ ਕੰਮ ਜਿਹੜੇ ਨੇ ਕਾਫੀ ਜਿਹੜੇ ਨੇ ਪਰੇਸ਼ਾਨ ਲੋਕੀ ਹੁੰਦੇ ਹਨ ਤੇ ਜਿਹੜੇ ਚੱਕਰ ਬਾਰ-ਬਾਰ ਕੱਟ ਰਹੇ ਸੀ ਕਿ ਲੋਕ ਸਮਝਦੇ ਸੀ ਕਿ ਅੱਜ ਖਤਮ ਹੋ ਜਾਏਗੀ, ਕੱਲ੍ਹ ਖਤਮ ਹੋ ਜਾਏਗੀ। ਕਰੀਬ ਲੰਬਾ ਅਰਸਾ ਜਿਹੜਾ ਹੈ ਹੜਤਾਲ ਸੀਗੀ।
ਜੀ ਅਮਿਤ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।